ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚਾਰ ਨੰਬਰ ਗੇਟ ਆ ਜੀ K R B L ਦਾ, ਮੰਡੀ ਫੜ ਵਾਲਾ, ਉਹਦੇ ਸਾਹਮਣੇ ਖੜ੍ਹਦੇ ਹਾਂ। ਆਪਣੇ ਕੋਲ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਨਾਲ ਚਾਟੀ ਦੀ ਲੱਸੀ ਹੁੰਦੀ ਹੈ, ਘਰ ਦਾ ਮੱਖਣ ਹੁੰਦਾ। ਇੱਕ ਵਾਰ ਜ਼ਰੂਰ ਆਓ। ਅਤੇ ਅੱਗੇ ਹੁਣ ਰਿਵਿਊ ਚੈੱਕ ਕਰਿਓ, ਆਪਾਂ ਇਹਨਾਂ ਤੋਂ ਰਿਵਿਊ ਲਵਾਂਗੇ। ਇਹ ਆਪਣੇ ਘਰ ਦਾ ਮੱਖਣ ਅਤੇ ਰਿਵਿਊ ਚੈੱਕ ਕਰੋ।
ਘਰ ਦਾ ਮੱਖਣ ਜੀ। ਆ ਤਰੇ ਰੋਟੀ ਇੱਕ। ਹਾਂਜੀ ਵੀਰੇ, ਕਿਵੇਂ ਲੱਗਿਆ ਖਾਣਾ?
ਇੱਕ ਨੰਬਰ ਜੀ।
ਸਵਾਦ ਲੱਗਿਆ ਜੀ ਪੂਰਾ?
ਬਹੁਤ ਵਧੀਆ ਵੀਰੇ।
ਕਿੰਨੇ ਪੈਸੇ ਹੋਏ? ਸੌ ਰੁਪਏ ਵੀਰੇ।
ਵੀ ਬੰਦਾ ਚਲਾ ਨਾ ਬੈਠਾ।